ਲੈ, ਅਜੇ ਤੱਕ ਕੰਮ ਲੱਗੀ ਪਈ ਆ, ਇਹਨੂੰ ਐ ਨਹੀਂ ਹੈਗਾ ਟਾਈਮ ਨਾਲ ਕਾਲਜ ਵਗ ਜਾ। ਦੀਪੀ, ਉਹ ਪੁੱਤ ਤੂੰ ਕਾਲਜ ਨਹੀਂ ਗਈ?
ਹਾਂਜੀ ਡੈਡੀ। ਉਹ ਬਸ ਨਾ ਮੈਂ ਝਾੜੂ ਜਿਹਾ ਲਾਈ ਜਾਂਦੀ ਸੀ, ਮੈਂ ਸੋਚਿਆ ਕੰਮ ਜਿਹਾ ਖਤਮ ਕਰਕੇ ਹੀ ਜਾਵਾਂ।
ਉਹ ਪੁੱਤ ਛੱਡ ਝਾੜੂ ਨੂੰ, ਤੂੰ ਕਾਲਜ ਟਾਈਮ ਨਾਲ ਵਗ ਜਾ ਕਰ, ਜਿੰਨਾ ਕਿ ਤੇਥੋਂ ਕੰਮ ਹੁੰਦਾ ਓਨਾ ਕਰ ਲਿਆ ਕਰ, ਮੈਡਮਾਂ ਲੜਨਗੀਆਂ ਤੈਨੂੰ।
ਡੈਡੀ, ਉਹ ਸਕੂਲ ਥੋੜਾ ਕਾਲਜ ਹੈਗਾ, ਉੱਥੇ 5-7 ਮਿੰਟ ਮੈਂ ਲੇਟ ਵੀ ਜਾ ਸਕਦੀ ਆ।
ਚਲ ਐਂ ਕਰ, ਛੇਤੀ ਛੇਤੀ ਕੰਮ ਨਿਬੇੜ ਕੇ ਸਰਾਣੇ ਥੱਲੇ ਪੈਸੇ ਪਏ ਨੇ, ਪੈਸੇ ਲੈ ਜੀ ਪੁੱਤ।
ਲੈ ਬਾਪੂ, ਮੈਂ ਪੈਸੇ ਕੀ ਕਰਨੇ ਆ?
ਉਹ ਪੁੱਤ ਤੂੰ ਹੀ ਤਾਂ ਕਹਿੰਦੀ ਸੀ ਕਾਪੀਆਂ ਲਿਆਉਣੀਆਂ ਨੇ, ਉਹਨਾਂ ਵਾਸਤੇ ਰੱਖੇ ਨੇ, ਤੂੰ ਆਪਣੀ ਕਾਪੀਆਂ ਲੈ ਲਈ, ਠੀਕ ਹੈ?
ਉਹ ਹਾਂ ਸੱਚ, ਮੈਂ ਤਾਂ ਭੁੱਲ ਹੀ ਗਈ ਸੀ। ਕੋਈ ਨਹੀਂ, ਮੈਂ ਚੱਕ ਲੂੰਗੀ ਪੈਸੇ, ਪਹਿਲਾਂ ਮੈਂ ਝਾੜੂ ਪੂਰਾ ਕਰ ਲਾਂ।
ਧਿਆਨ ਰੱਖਿਆ ਕਰ, ਠੀਕ ਹੈ? ਛੇਤੀ ਛੇਤੀ ਕੰਮ ਨਿਬੇੜ ਲੈ ਤੇ ਜਾ ਕਾਲਜ ਆਪਦੇ।
ਠੀਕ ਆ ਡੈਡੀ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਚੱਲ ਜੂੰਗੀ ਮੈਂ। ਹਾਏ ਰੱਬਾ, ਭਾਂਡੇ ਵੀ ਕਿੰਨੇ ਪਏ ਆ। ਮੈਂ ਵੀ ਨਾ ਅੱਜ ਲੇਟ ਉੱਠੀ ਆ, ਨਹੀਂ ਛੇਤੀ ਨਿਬੇੜ ਦਿੰਦੀ ਕੰਮ। ਛੇਤੀ ਛੇਤੀ ਕਰਕੇ ਜਾਂਦੀ ਆ, ਕਿਤੇ ਬਾਪੂ ਦੀ ਗੱਲ ਸੱਚ ਹੀ ਨਾ ਹੋ ਜੇ, ਮੈਂ ਲੇਟ ਹੀ ਨਾ ਹੋ ਜਾਂ ਕਾਲਜ ਤੋਂ। ਨਹੀਂ ਮੈਡਮ ਜੀ ਨਾ ਬਿਨਾਂ ਗੱਲ ਤੋਂ ਸੁਣਾਈ ਜਾਂਦੀ ਹੈਗੀ ਫਿਰ। ਜ਼ਿਆਦਾ ਹੀ ਹੋ ਗਿਆ ਟਾਈਮ ਵੀ, ਛੇਤੀ ਛੇਤੀ ਜਾਂਦੀ ਆ ਕਾਲਜ।
ਆ ਗਈ ਓਏ, ਅੱਜ ਤਾਂ ਬੁਲਾਈ। ਸਤਿ ਸ੍ਰੀ ਅਕਾਲ ਜੀ, ਕਿੱਧਰ ਚੱਲੇ ਦੁਪਹਿਰੇ ਦੁਪਹਿਰੇ?
ਬਹੁਤੀ ਨਾ ਬਕਵਾਸ ਨਾ ਕਰ, ਜਿੱਥੇ ਮਰਜ਼ੀ ਜਾਵਾਂ ਤੈਨੂੰ ਕੀ ਆ?
ਮਹਾ ਮੈਂ ਛੱਡਿਆ ਆਉਣਾ ਮੋਟਰਸਾਈਕਲ ਤੇ, ਆ ਜਾਓ।
ਤੂੰ ਨਾ ਆਪਣੇ ਰਾਹੇ ਤੁਰਦਾ ਲੱਗ।
ਉਹ ਗੁੱਸਾ ਕਾਹਨੂੰ ਕਰਦੇ ਹੋ ਸੋਹਣਿਓ, ਤੁਹਾਡੇ ਸੋਹਣੇ ਫੇਸ ਤੇ ਜੱਚਦਾ ਨਹੀਂ ਗੁੱਸਾ।
ਦਫਾ ਹੋ, ਆਪਣੇ ਕੰਮ ਨਾਲ ਕੰਮ ਰੱਖ, ਐਵੇਂ ਆਉਂਦਾ ਜਾਂਦਾ ਮੇਰੇ ਰਾਹੇ ਖੜ ਜਾਨਾ।
ਉਹ ਮੇਰਾ ਤਾਂ ਇਹੀ ਕੰਮ ਆ ਮੈਡਮ ਜੀ, ਤੁਸੀਂ ਆਪਦਾ ਪਤਾ ਪੁਤਾ ਦੇ ਜਾਓ, ਕਈ ਵਾਰੀ ਮਿਲਣ ਦਾ ਮਨ ਬਣਿਆ ਆ ਜਾਊਂਗਾ।
ਤੂੰ ਨਾ ਮੇਰੇ ਤੋਂ ਥੱਪੜ ਨਾ ਖਾ ਲਈ, ਆ ਲਾਸਟ ਵਾਰਨਿੰਗ ਦੇ ਰਹੀ ਆ ਤੈਨੂੰ, ਟਿਕ ਜਾ।
ਐਂ ਤਾਂ ਮੈਂ ਤੇਰੇ ਪਿੱਛੇ ਆਉਣੋਂ ਰਿਹਾ, ਅੱਜ ਤਾਂ ਤੇਰੇ ਕਾਲਜ ਦਾ ਪਤਾ ਕਰਕੇ ਹੀ ਆਊਂ।
ਲੈ ਉਹ ਆ ਗਿਆ ਮੇਰਾ ਪੁੱਤ, ਆ ਜਾ ਆ ਜਾ ਆ ਜਾ, ਬਹਿ ਜਾ ਪੁੱਤ। ਹੋਰ ਕਿਵੇਂ ਰਿਹਾ ਦਿਨ ਤੇਰਾ ਅੱਜ ਬਈ?
ਪੁੱਛੋ ਨਾ ਡੈਡੀ, ਇੰਨੀ ਗਰਮੀ ਹੈ ਨਾ ਬਾਹਰ, ਮੇਰਾ ਤਾਂ ਸੱਚੀ ਤਰਾਹ ਹੀ ਨਿਕਲ ਗਿਆ।
ਪੁੱਤ ਸੱਚੀ ਅੱਜ ਤਾਂ ਬਹੁਤ ਜ਼ਿਆਦਾ ਗਰਮੀ ਆ। ਆ ਮੈਂ ਪਾਣੀ ਲਾਉਣ ਗਿਆ ਸੀਗਾ, ਮੈਂ ਕਿਹਾ ਨੱਕਾ ਵੱਢਿਆ ਮਾਂ, ਜਦੋਂ ਮੈਂ ਉੱਥੇ ਗਿਆ ਪੁੱਤ ਇੰਨੀ ਗਰਮੀ, ਮੈਂ ਤਾਂ ਉਹਦੀ ਵਾਪਸ ਹੀ ਮੁੜਿਆ ਪੁੱਤ। ਮੈਂ ਆਖਿਆ ਕਿਤੇ ਇੱਥੇ ਨਾ ਡਿੱਗ ਜਾ, ਕਿਤੇ ਐਵੇਂ ਅਟੈਕ ਹੋ ਜੇ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਵਾ ਤੇ ਪਾਣੀ 'ਚ ਪਿਆ ਰਹੂੰਗਾ। ਹੋਰ ਕੀ ਆ
ਲੈ ਬਾਪੂ, ਸਭ ਕੁਝ ਸੁੱਖੇ ਸਾਂਦੀ ਆ, ਤੁਸੀਂ ਇਹੋ ਜਿਹੀ ਗੱਲਾਂ ਕਾਹਤੋਂ ਕਰਦੇ ਹੋ? ਨਾਲੇ ਤੁਹਾਡੇ ਨਾਲ ਤਾਂ ਹਲੇ ਮੈਂ ਸਾਰੀ ਜ਼ਿੰਦਗੀ ਜੀਣੀ ਹੈ, ਤੁਹਾਨੂੰ ਹਲੇ ਤਾਂ ਐਸ਼ ਵੀ ਕਰਾਣੀ ਹੈ। ਵੇਖਿਓ ਜਦ ਮੈਂ ਅਫਸਰ ਬਣ ਗਈ।
ਪੁੱਤ? ਜਦੋਂ ਤੂੰ ਅਫਸਰ ਬਣ ਗਿਆ ਉਦੋਂ ਤੇਰਾ ਵਿਆਹ ਹੋ ਜਾਣਾ। ਐਸ਼ ਤਾਂ ਤੇਰੇ ਸਹੁਰਿਆਂ ਨੇ ਕਰਨੀ ਆ, ਮੈਂ ਕੀ ਐਸ਼ ਕਰਨੀ ਆ ਪੁੱਤ?
ਨਹੀਂ, ਮੈਂ ਉਹਨਾਂ ਚਿਰ ਵਿਆਹ ਨਹੀਂ ਕਰਾਉਣਾ ਹੈਗਾ ਜਿੰਨਾ ਚਿਰ ਮੇਰਾ ਕਿਤੇ ਨਾਮ ਨਹੀਂ ਅੜ ਜਾਂਦਾ ਹੈਗਾ। ਨਾਲੇ ਵੈਸੇ ਵੀ ਤੁਸੀਂ ਮੇਰੇ ਤੇ ਇੰਨੇ ਪੈਸੇ ਖਰਚ ਕੀਤੇ ਆ, ਤੁਹਾਨੂੰ ਓਨੇ ਕੁ ਤਾਂ ਮੋੜੂੰਗੀ ਹੀ ਮੈਂ।
ਚੱਲ ਮੇਰੀ ਗੱਲ ਸੁਣ, ਤੂੰ ਬਹੁਤੀਆਂ ਗੱਲਾਂ ਨਾ ਮਾਰ, ਜਾ ਕੇ ਚਾਹ ਬਣਾ ਲਾ।
ਮੈਨੂੰ ਲੱਗਦਾ ਤੁਸੀਂ ਮੈਨੂੰ ਨਹੀਂ ਉਡੀਕਦੇ ਸੀ, ਚਾਹ ਨੂੰ ਹੀ ਉਡੀਕਦੇ ਸੀ ਮੇਰੇ ਹੱਥਾਂ ਦੀ।
ਉਹ ਗੱਲਾਂ ਵਿੱਚ ਨਹੀਂ ਤੈਨੂੰ ਬਾਬਾ ਕੋਈ ਜਿੱਤ ਸਕਦਾ। ਜਦੋਂ ਤੈਨੂੰ ਪਤਾ ਹੀ ਲੱਗ ਗਿਆ ਨਾ, ਫਿਰ ਹੁਣ ਸਵਾਦ ਦੀ ਚਾਹ ਬਣਾ ਲਿਆ ਪੁੱਤ, ਜਿਹੋ ਜਿਹੀ ਚਾਹ ਬਣਾਉਣਾ ਬਾਪੂ ਵਰਗੀ।
ਅੱਛਾ ਠੀਕ ਹੈ ਡੈਡੀ, ਬਣਾ ਕੇ ਲਿਆਉਂਦੀ ਹਾਂ।
ਠੀਕ ਆ, ਜਿਉਂਦੀ ਰਹਿ ਮੇਰੀ ਧੀ, ਵਾਹਿਗੁਰੂ ਤੇਰੇ ਤੇ ਮਿਹਰ ਰੱਖੇ। ਸੱਚੀ ਮੁੱਚੀ ਕੋਈ ਵਧੀਆ ਪਰਿਵਾਰ ਮਿਲ ਜੇ ਜਿੱਥੇ ਮੇਰੀ ਧੀ ਐਨ ਖੁਸ਼ ਰਹੇ, ਸਿਆਣੀ ਆ।
ਬਾਪੂ ਜੀ,
ਹਾਂ ਪੁੱਤ। ਆਹ
ਤੁਸੀਂ ਬਾਹਰ ਆ ਕੇ ਕਾਹਤੋਂ ਸੌਂਗੇ?
ਉਹ ਪੁੱਤ ਅੰਦਰ ਮੈਨੂੰ ਘਬਰਾਹਟ ਜੀ ਹੋ ਰਹੀ ਸੀਗੀ, ਮੈਂ
ਆ ਚਾਹ ਪੀ ਲਓ।
ਹੱਡ ਭੰਨਣੀ ਜੀ ਲੱਗਦੀ ਮੈਨੂੰ ਅੱਜ,
ਕੀ ਹੋ ਗਿਆ, ਤੁਸੀਂ ਠੀਕ ਤਾਂ ਹੋ ਡੈਡੀ?
ਐਂ ਲੱਗਦਾ ਜਿਵੇਂ ਬੁਖਾਰ ਹੋਊਗਾ ਮੈਨੂੰ।
ਲੈ ਤੁਸੀਂ ਫਿਰ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਡਾਕਟਰ ਦੀ ਦੁਕਾਨ ਤੇ ਜਾ ਕੇ ਦਵਾਈ ਲਿਆਉਂਦੀ।
ਉਹ ਐਡੀ ਵੀ ਗੱਲ ਨਹੀਂ ਪੁੱਤ, ਤੂੰ ਤਿਆਰ ਹੋ ਗਿਆ, ਤੂੰ ਨਾ ਜਲਦੀ ਜਲਦੀ ਕਾਲਜ ਵਗ ਜਾ, ਲੇਟ ਨਾ ਹੋ ਜੀ ਤੂੰ। ਮੇਰਾ ਫਿਕਰ ਨਾ ਕਰ, ਮੈਂ ਤਾਂ ਦਵਾਈ ਆਪੇ ਹੀ ਲੈ ਲੂੰ, ਨਾਲੇ ਕੁਛ ਨਹੀਂ ਹੋਇਆ ਮੈਨੂੰ।
ਲੈ ਫਿਰ ਵੀ ਡੈਡੀ, ਹੁਣ ਮੈਨੂੰ ਤੁਹਾਡੀ ਫਿਕਰ ਤਾਂ ਰਹੂਗੀ। ਨਾਲ ਜੇ ਮੈਂ ਚੱਲ ਗਈ ਕਾਲਜ, ਪਿੱਛੋਂ ਤੁਹਾਡਾ ਧਿਆਨ ਕੌਣ ਰੱਖੂਗਾ? ਤੁਹਾਨੂੰ ਜੇ ਕੁਝ ਚਾਹੀਦਾ ਹੋਇਆ ਕੌਣ ਲੈ ਕੇ ਦਊਗਾ?
ਪੁੱਤ ਮੈਨੂੰ ਕੁਛ ਨਹੀਂ ਹੋਣ ਲੱਗਿਆ, ਤੂੰ ਐਂ ਕਰ, ਉਹ ਡੱਬੇ ਦੇ ਵਿੱਚ ਗੋਲੀ ਪਈ ਹੈ, ਮੈਨੂੰ ਗੋਲੀ ਲਿਆ ਦੇ। ਬਾਕੀ ਇੱਕ ਗੱਲ, ਫੋਨ ਤੇਰੇ ਕੋਲੇ ਵੀ ਆ, ਫੋਨ ਮੇਰੇ ਕੋਲੇ ਵੀ ਆ। ਜਦੋਂ ਤੈਨੂੰ ਐਂ ਲੱਗਿਆ ਨਾ ਮੇਰਾ ਜੀ ਨਹੀਂ ਲੱਗਦਾ, ਮੈਨੂੰ ਫੋਨ ਲਾ ਲਈ, ਐਡੀ ਗੱਲ ਨਹੀਂ ਹੈਗੀ। ਤੂੰ ਜਾ ਸਕੂਲ ਫਟਾਫਟ, ਗੋਲੀ ਲਿਆ ਦੇ।
ਮੈਂ ਨਾ ਗੋਲੀ ਤੁਹਾਨੂੰ ਖੁਦ ਹੀ ਦੇ ਕੇ ਜਾਨੀ ਆਂਗੀ। ਨਾਲ ਜੇ ਪੱਕਾ ਕੋਈ ਗੱਲ ਹੋਈ ਨਾ, ਮੈਨੂੰ ਫੋਨ ਕਰ ਲਿਓ, ਮੈਂ ਉਹਦੀ ਆ ਜਾਊਂਗੀ ਕਾਲਜ ਤੋਂ।
ਉਹ ਕੁਛ ਨਹੀਂ ਹੁੰਦਾ ਬਾਬਾ ਮੈਨੂੰ, ਤੂੰ ਕਾਲਜ ਜਾ।
ਮੈਂ ਲੈ ਕੇ ਆਨੀ ਹਾਂ ਦਵਾਈ।
ਕਿੰਨਾ ਫਿਕਰ ਕਰਦੀ ਮੇਰਾ, ਜਿਉਂਦੀ ਰਹੇ, ਪੁੱਤਾਂ ਤੋਂ ਵੱਧ ਕੇ ਹੈ। ਚਲੋ ਆ ਤਾਂ ਬਹੁਤ ਵਧੀਆ ਹੋਇਆ, ਸਾਰਾ ਕੰਮ ਨਿਬੇੜਤਾ। ਦੋ ਘੜੀ ਆਰਾਮ ਕਰ ਲਈਏ, ਅੱਜ ਤਾਂ ਗਰਮੀ ਬਹੁਤ ਜ਼ਿਆਦਾ। ਓ ਵਾਹਿਗੁਰੂ ਵਾਹਿਗੁਰੂ। ਕਿਹਦਾ ਫੋਨ ਆ ਗਿਆ? ਲੈ ਦੀਪੀ ਦਾ ਫੋਨ।
ਹਾਂ ਦੀਪੀ, ਠੀਕ ਆ ਪੁੱਤ? ਪੜ੍ਹਾਈ ਤਾਂ ਤੇਰੀ ਠੀਕ ਚੱਲਦੀ ਆ?
ਲੈ ਬਾਪੂ, ਤੂੰ ਤਾਂ ਐਂ ਕਰ ਦੇਂਗਾ ਜਿਵੇਂ ਮੈਂ ਕੈਨੇਡਾ ਚਲ ਗਈ ਹੁੰਨੀ ਆ। ਥੋੜੇ ਟਾਈਮ ਨੂੰ ਬਸ ਮੈਂ ਘਰ ਆ ਜਾਣਾ ਹੈਗਾ। ਮੇਰਾ ਤਾਂ ਨਾ ਸੱਚੀ ਧਿਆਨ ਤੁਹਾਡੇ 'ਚ ਹੀ ਸੀਗਾ, ਤਾਂ ਮੈਂ ਸੋਚਿਆ ਬਸ ਮੈਂ ਕਿਹਾ ਮੈਂ ਹਾਲ ਪੁੱਛ ਲਾਂ।
ਹਾਂ ਹਾਂ ਪੁੱਤ, ਮੈਂ ਠੀਕ ਐ। ਮੈਂ ਤਾਂ ਖੇਤ ਆਇਆ ਸੀ, ਮੈਂ ਸੋਚਿਆ ਗਰਮੀ ਵਾਲੀ ਪੈਂਦੀ ਆ, ਮੱਕੀ ਸੁੱਕੀ ਜਾਂਦੀ ਸੀ, ਉਹ ਪੁੱਤ ਪਾਣੀ ਲਾਉਣ ਆਇਆ ਸੀਗਾ।
ਹਾਏ ਬਾਪੂ, ਇੱਕ ਤਾਂ ਤੈਨੂੰ ਬੁਖਾਰ ਹੋ ਰਿਹਾ, ਉੱਤੋਂ ਤੂੰ ਖੇਤ ਚਲਾ ਗਿਆ, ਤੈਨੂੰ ਜਮਾ ਫਿਕਰ ਨਹੀਂ ਹੈਗੀ ਆਪਣੀ ਸਿਹਤ ਦੀ।
ਉਹ ਪੁੱਤ ਸਿਹਤ ਵੱਲ ਤਾਂ ਮੇਰਾ ਧਿਆਨ ਹੀ ਆ, ਮੈਂ ਦਵਾਈ ਲੈ ਲਈ ਸੀਗੀ, ਹੁਣ ਠੀਕ ਆ ਪੁੱਤ ਮੈਂ।
ਚੱਲ ਚੰਗਾ ਬਾਪੂ, ਮੇਰੀ ਨਾ ਕਲਾਸ ਦਾ ਟਾਈਮ ਹੋਈ ਜਾਂਦਾ ਹੈਗਾ, ਮੈਂ ਬਸ ਕਲਾਸ ਲਗਾ ਕੇ ਆਨੀ ਆਂ ਘਰੇ।
ਹਾਂ ਹਾਂ ਪੁੱਤ, ਮੈਂ ਵੀ ਕੰਮ ਨਿਬੇੜਤਾ, ਮੈਂ ਵੀ ਘਰੇ ਚੱਲਿਆ। ਤੂੰ ਐਂ ਕਰੀ, ਤੂੰ ਵੀ ਟਾਈਮ ਨਾਲ ਆ ਜੀ, ਗਰਮੀ ਬਹੁਤ ਆ, ਧਿਆਨ ਰੱਖੀ।
ਓਕੇ।
ਹੋਰ ਸੱਤੇ ਬਾਈ ਕਿਵੇਂ ਆ?
ਓ ਬੱਲੇ ਕੁਲਦੀਪ ਸਿਆਂ, ਮੈਂ ਠੀਕ ਠਾਕ ਐ, ਤੂੰ ਵੀ ਠੀਕ ਠਾਕ ਐ?
ਹਾਂ ਵਧੀਆ ਵਧੀਆ। ਹੋਰ ਕਿੱਧਰੋਂ ਆ ਰਿਹਾਗਾ?
ਖੇਤ ਗਿਆ ਸੀ, ਗੇੜਾ ਮਾਰ ਕੇ ਆਇਆ ਬਾਈ।
ਚਲੋ ਵਧੀਆ ਕੀਤਾ। ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਆਪਣੀ ਕੁੜੀ ਬਾਰੇ।
ਹੋਰ ਸੁਣਾ ਕੁੜੀ ਬਾਰੇ?
ਉਹ ਬਾਈ ਘਬਰਾਉਣ ਦੀ ਕੋਈ ਗੱਲ ਨਹੀਂ, ਮੈਂ ਤਾਂ ਆਪਣੀ ਕੁੜੀ ਦੇ ਰਿਸ਼ਤੇ ਬਾਰੇ ਗੱਲ ਕਰਨਾ ਗਾ।
ਅੱਛਾ, ਉਹ ਪਤੰਦਰਾ ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਸੀਗਾ।
ਓਹੋ, ਤੂੰ ਤਾਂ ਉਹੀ ਡਰ ਜਾਂਦਾ ਗਾ, ਤੇਰੇ ਤਾਂ ਪਹਿਲੇ ਦਿਨ ਹੀ ਸੁਭਾਅ ਹੀ ਇਹੋ ਜਿਹਾ ਹੋ ਰਿਹਾ ਗਾ।
ਉਹ ਪਤਾ ਕੀ ਗੱਲ ਐ, ਕੁੜੀ ਜਵਾਨ ਆ ਗਈ, ਤੈਨੂੰ ਪਤਾ ਹੀ ਹੈਗਾ ਲੋਕਾਂ ਦੇ ਸੁਭਾਅ ਦਾ, ਹਨਾ। ਉਹ ਮੈਂ ਕੁੜੀ ਨੂੰ ਖੁੱਲੀ ਛੁੱਟੀ ਦੇ ਰੱਖੀ ਆ, ਮੈਂ ਪੁੱਤ ਤੂੰ ਚੰਗੀ ਤਰ੍ਹਾਂ ਪੜ੍ਹ ਲਾ, ਫਿਰ ਤੈਨੂੰ ਪਤਾ ਪਿੰਡਾਂ ਦੇ ਸੁਭਾਅ ਦਾ ਕਿਹੋ ਜਿਹਾ ਹੁੰਦਾ ਗਾ, ਉਹ ਗੱਲਾਂ ਕਰਦੇ ਰਹਿੰਦੇ ਨੇ।
ਇਹ ਤਾਂ ਗੱਲ ਸੱਤੇ ਤੇਰੀ ਠੀਕ ਆ।
ਫਿਰ
ਮੈਂ ਤਾਂ ਐਂ ਕਹਿਣਾ ਗਾ, ਮੇਰੀ ਨਿਗਾਹ 'ਚ ਇੱਕ ਬਹੁਤ ਸੋਹਣਾ ਰਿਸ਼ਤਾ ਹੈਗਾ, ਮੁੰਡਾ ਪੜ੍ਹਿਆ ਲਿਖਿਆ ਗਾ, ਜ਼ਮੀਨ ਵੀ ਵਧੀਆ ਹੈਗੀ। ਜੇ ਕਹੇ ਤਾਂ ਆਪਾਂ ਉਹਦਾ ਰਿਸ਼ਤਾ ਉੱਥੇ ਕਰਾ ਦਿੰਦੇ ਹੈਗੇ।
ਅੱਛਾ ਅੱਛਾ, ਫਿਰ ਤੂੰ ਐਂ ਕਰੀ, ਸ਼ਾਮ ਨੂੰ ਘਰ ਆ ਜੀ, ਬਹਿ ਕੇ ਗੱਲ ਕਰ ਲਾਂਗੇ ਆਪਾਂ, ਠੀਕ ਹੈ?
ਨਾ ਚੱਲ ਠੀਕ ਆ, ਚੱਲ ਐਂ ਕਰ, ਮੈਂ ਨਾਲ ਦੇ ਪਿੰਡ ਜਾ ਕੇ ਆਉਣਾ ਗਾ, ਉੱਥੇ ਰਿਸ਼ਤਾ ਕਰਾਏ, ਚੱਲ ਪੁੱਛ ਆਉਂਦੇ ਹਾਂ।
ਚੱਲ ਚੱਲ, ਪਵਾ ਲਾ ਤੂੰ ਤਾਂ ਸ਼ਾਂਪਾ।
ਚੱਲ ਮੈਂ ਆਉਣਾ ਸ਼ਾਮ ਨੂੰ ਫਿਰ ਤੇਰੇ ਕੋਲੇ।
ਚੱਲ ਠੀਕ ਹੈ ਠੀਕ ਹੈ ਠੀਕ ਹੈ। ਲੈ ਡਰਾ ਹੀ ਦਿੱਤਾ ਸੀ ਪਤੰਦਰ ਨੇ। ਕਿਹੜਾ ਆ ਗਿਆ? ਓ ਬਾਈ ਕੁਲਦੀਪ ਸਿਆਂ, ਆ ਜਾ ਛੋਟੇ ਵੀਰ, ਹੋਰ ਠੀਕ ਠਾਕ ਹੈ?
ਉਹ ਭਾਈ ਮੈਂ ਤਾਂ ਕਦੋਂ ਦਾ ਦਰਵਾਜ਼ਾ ਖੜਕਾ ਰਿਹਾ, ਕੋਈ ਅੰਦਰੋਂ ਆਵਾਜ਼ ਹੀ ਨਹੀਂ ਆ ਰਹੀ।
ਉਹ ਬਾਈ ਮੈਂ ਮੱਝਾਂ ਵਾਲੇ ਪਾਸੇ ਫਿਰਦਾ ਸੀ, ਮੈਨੂੰ ਤਾਂ ਕਰਕੇ ਸੁਣਿਆ ਨਹੀਂ ਗਿਆ। ਉਹ ਕੁੜੀ ਗਈ ਹੈ ਕਾਲਜ ਪੜਨ ਵਾਸਤੇ, ਉਹ ਲੇਟ ਆਉਂਦੀ ਥੋੜਾ ਜਿਹਾ, ਬਸ ਲਾਸਟ ਸਾਲ ਰਹਿ ਗਿਆ ਬਾਈ ਉਹਦਾ।
ਅੱਛਾ ਅੱਛਾ, ਗੁੱਡੀ ਪੜ੍ਹ ਰਹੀ ਆ ਜੇ? ਚਲੋ ਵਧੀਆ ਗੱਲ ਆ ਫਿਰ ਤਾਂ।
ਹਾਂ, ਫਿਰ ਉਹਦੀ ਟ੍ਰੇਨਿੰਗ ਲੱਗ ਜਾਣੀ ਹੈਗੀ।
ਚਲੋ ਵਧੀਆ ਜਿਹੜਾ ਪੜ੍ਹੀ ਜਾਂਦੀ ਹੈਗੀ।
ਕੁਲਦੀਪ ਸਿੰਘ ਕੀ ਕਹਿੰਦੇ ਫਿਰ? ਗਿਆ ਸੀ ਉੱਥੇ, 15 ਸ਼ੈਂਪੂ ਵੀ ਪਵਾਈ ਜਾਇਆ ਕਰ, ਇੰਨੇ ਸ਼ੈਂਪਾਂ ਦਾ ਕਰਨਾ ਕੀ ਹੈ ਤੈਂ?
ਬਾਈ ਸਾਡਾ ਤਾਂ ਖਾਨਦਾਨੀ ਕੰਮ ਹੈਗਾ, ਪਹਿਲਾਂ ਦਾਦਾ ਕਰਾਉਂਦਾ ਰਿਹਾ, ਫਿਰ ਬਾਪੂ ਕਰਵਾਈ ਗਿਆ, ਹੁਣ ਮੈਂ ਰਿਸ਼ਤੇ ਕਰਵਾ ਰਿਹਾ ਗਾ। ਤੈਨੂੰ ਪਤਾ ਜਵਾਕ ਪੜ੍ਹਦੇ ਆ, ਇੰਨਾ ਤਾਂ ਕਬੀਲਦਾਰੀ ਚਲਾਉਣ ਲਈ ਕਰਨਾ ਪੈਂਦਾ ਹੈਗਾ।
ਖਰ ਕੁਲਦੀਪ ਸਿੰਘ ਭੱਜ ਨੱਠ ਤਾਂ ਕਰਨੀ ਓ ਪੈਂਦੀ ਹੈ।
ਹਾਂ ਹਾਂ, ਉਹ ਤਾਂ ਹੈ।
ਆ ਗਿਆ ਸ਼ੇਰਾ?
ਚਾਚਾ ਜੀ ਆਏ ਹੋਏ ਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸੱਸੀ ਗਾ ਧੀਏ।
ਚਾਹ ਬਣਾ ਕੇ ਲਿਆਵਾਂ? ਪੀ ਲਈ ਚਾਹ?
ਨਾ ਤਾਂ ਧੀਏ ਦੇਖ ਚਾਹ ਮੈਂ ਪੀਤੀ ਆ, ਨਾ ਮੈਂ ਪੀਣੀ ਆ, ਗਰਮੀ ਬਹੁਤ ਹੋ ਰਹੀ ਹੈਗੀ।
ਕੋਈ ਨਹੀਂ, ਮੈਂ ਸ਼ਿਕੰਜਵੀ ਬਣਾ ਲੈਣੀ ਆ ਤੁਹਾਡੇ ਵਾਸਤੇ, ਤੁਸੀਂ ਬੈਠੋ।
ਚਲ ਐਂ ਕਰਤੀ ਹੈ, ਬਣਾ ਲਿਓ।
ਹੋਰ ਕੁਲਦੀਪ ਸਿੰਘ, ਹੁਣ ਦੱਸ ਮੈਨੂੰ, ਉਹ ਰਿਸ਼ਤੇ ਬਾਰੇ ਗੱਲ ਕਰਦਾ ਸੀਗਾ, ਕਿਵੇਂ ਦਾ ਘਰ-ਬਾਰ ਹੈ, ਦੱਸ ਹੁਣ ਫਿਰ।
ਉਹ ਤਾਂ ਸੱਤਿਆ ਮੈਂ ਤੈਨੂੰ ਐਂ ਕਹਿੰਦਾ ਤੀ ਵੀ ਜਿਹੜਾ ਮੁੰਡਾ ਨਾ ਤਾਂ ਕੋਈ ਖਾਂਦਾ ਪੀਂਦਾ, ਘਰ-ਬਾਰ ਵੀ ਵਧੀਆ, ਸੁੱਖ ਨਾਲ 10-12 ਕਿੱਲੇ ਨੇਗੇ।
ਅੱਛਾ,
ਹਾਂ, ਆਪਣੀ ਧੀ ਰਾਜ ਕਰੂ ਉੱਥੇ।
ਚਲੋ ਫਿਰ ਤਾਂ ਬਹੁਤ ਸੋਹਣੀ ਗੱਲ ਹੈ, ਪਰ ਗੱਲ ਇਹ ਹੈ, ਪਹਿਲਾਂ ਮੈਂ ਬੇਟੇ ਨੂੰ ਪੁੱਛੂੰਗਾ, ਜੇ ਉਹਨੂੰ ਕੁਛ ਹਾਂ ਨਾ ਕੀਤਾ ਫਿਰ ਤੈਨੂੰ ਦੱਸੂੰਗਾ, ਕਿਉਂਕਿ ਅੱਜ ਕੱਲ੍ਹ ਪੜ੍ਹੇ ਲਿਖੇ ਜਵਾਕ ਹੈਗਾ, ਉਹਨਾਂ ਦੀ ਰਾਏ ਲੈਣੀ ਬਾਹਲੀ ਜ਼ਰੂਰੀ ਹੈ ਬਾਈ, ਤੈਨੂੰ ਪਤਾ ਹੀ ਹੈਗਾ।
ਗੱਲ ਤਾਂ ਸੱਤੇ ਤੇਰੀ ਠੀਕ ਆ, ਕਿਉਂਕਿ ਇਹਨਾਂ ਦੀ ਆਗਿਆ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ, ਪੁੱਛਣਾ ਤਾਂ ਜ਼ਰੂਰੀ ਆ।
ਹਾਂ ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਚੱਲ ਐਂ ਕਰ ਸੱਤੇ, ਮੈਂ ਤਾਂ ਚੱਲਦਾ ਗਾ, ਹੁਣ ਮੈਂ ਹੋਰ ਘਰ ਵੀ ਜਾਣਾ, ਤੈਨੂੰ ਪਤਾ ਰਿਸ਼ਤੇ ਕਰਾਉਣੇ ਨੇ ਅੱਗੇ।
ਅੱਛਾ, ਹੋਰ ਪਾਉਣੇ ਸ਼ਾਮ ਫਿਰ ਹੈਂ?
ਹਾਂ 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 ਹਾਂ, ਨਾਲੇ ਐਂ ਕਰ ਧੀ ਨਾਲ ਗੱਲ ਕਰ ਲਈ, ਫਿਰ ਮੈਨੂੰ ਦੱਸ ਦੀ।
ਚੱਲ ਵਧੀਆ, ਮੈਂ ਕਰ ਲੂੰਗਾ। ਉਹ ਆ ਜਾਂਦੀ ਹੈ, 2 ਮਿੰਟ ਕਹਿੰਦੇ ਸੀਗੇ ਲੈ ਕੇ,
ਨਾ ਨਾ, ਤੁਸੀਂ ਕੋਈ ਨਾ, ਤੁਸੀਂ ਗੱਲ ਕਰ ਲਿਓ, ਮੈਨੂੰ ਦੱਸ ਦਿਓ।
ਉਹ ਫਿਰ ਆਖੂ ਵੀ ਚਾਚਾ ਹੀ ਵਗ ਗਿਆ ਬਿਨਾਂ ਪੁੱਛੇ, ਗੁੱਸੇ ਹੋ ਗਈ ਮੇਰੇ ਨਾਲ।
ਓਹੋ, ਅੱਗੇ ਤੈਨੂੰ ਪਤਾ ਤਾਂ ਹੈਗਾ ਅੱਗੇ ਵੀ ਜਾਣਾਗਾ।
ਚੱਲ ਭਾਈ ਤੂੰ ਸ਼ਾਮ ਪਵਾ ਫਿਰ, ਤੈਨੂੰ ਪਤਾ ਹੈ।
ਚੱਲ ਠੀਕ ਆ ਸੱਤੇ।
ਚਲੋ ਠੀਕ ਹੈ, ਠੀਕ ਹੈ।
ਬਾਪੂ ਜੀ, ਹਾਲੇ ਨਹੀਂ ਮੈਂ ਵਿਆਹ ਕਰਾਉਣਾ ਹੈਗਾ। ਨਾਲੇ ਮੈਂ ਤਾਂ ਤੁਹਾਨੂੰ ਕਿਹੜੀ ਖਬਰ ਦੇਣੀ ਸੀ, ਤੁਸੀਂ ਕਿਹੜੀ ਖਬਰ ਸੁਣਾਤੀ।
ਓਏ ਪੁੱਤ, ਆਪਾਂ ਨੇ ਕਿਹੜਾ ਹਾਂ ਕਰਤੀ, ਇਹ ਗੱਲ ਹੀ ਛੇੜੀ ਆ, ਆਪਾਂ ਨਾ ਕਰ ਦਾਂਗੇ। ਨਾਲੇ ਤੇਰੀ ਸਲਾਹ ਤੋਂ ਬਿਨਾਂ ਆਪਾਂ ਵਿਆਹ ਕਿਵੇਂ ਕਰ ਸਕਦੇ ਆ? ਜਿੱਥੇ ਮੇਰੇ ਪੁੱਤ ਦੀ ਖੁਸ਼ੀ ਹੋਊਗੀ ਆਪਾਂ ਉੱਥੇ ਹੀ ਕਰਾਂਗੇ।
ਬਸ ਫਿਰ ਮੈਂ ਹਾਲੇ ਵਿਆਹ ਨਹੀਂ ਕਰਾਉਣਾ ਹੈਗਾ। ਮੈਂ ਤਾਂ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਸੀ।
ਉਹ ਕੀ ਪੁੱਤ?
ਮੇਰੀ ਨਾ ਟ੍ਰੇਨਿੰਗ 'ਚ ਸਿਲੈਕਸ਼ਨ ਹੋ ਗਈ।
ਫੇਰ ਤਾਂ ਪੁੱਤ ਤੈਨੂੰ ਬਹੁਤ ਬਹੁਤ ਵਧਾਈਆਂ, ਬਹੁਤ ਚੰਗੀ ਗੱਲ ਆ ਪੁੱਤ। ਉਹ ਪੁੱਤ, ਉਹ ਤਾਂ ਛੱਡ, ਤੂੰ ਐਵੇਂ ਢਿੱਲਾ ਜਿਹਾ ਮੂੰਹ ਬਣਾ ਕੇ ਬੋਲੀ ਆ, ਉਹ ਕੀ ਆ?
ਬਾਪੂ, ਇੱਕ ਬੁਰੀ ਖਬਰ ਵੀ ਆ।
ਉਹ ਕਿਹੜੀ?
ਬੁਰੀ ਖਬਰ ਇਹ ਆ ਬਾਪੂ ਕਿ ਟ੍ਰੇਨਿੰਗ ਇਸ ਕਾਲਜ 'ਚ ਨਹੀਂ ਲੱਗੀ, ਉਹ ਪਟਿਆਲੇ ਹੋਊਗੀ, ਫਿਰ ਆਪਾਂ ਨੂੰ ਉੱਥੇ ਜਾਣਾ ਪੈਣਾ।
ਉਹ ਇਹ ਤਾਂ ਵਾਕਈ ਪੁੱਤ ਬੁਰੀ ਖਬਰ ਹੈ, ਤੈਨੂੰ ਤਾਂ ਆਉਣ ਜਾਣ ਮਾਰ ਲੂਗਾ, ਫਿਰ ਤੂੰ ਇੰਨਾ ਸਫ਼ਰ ਕਰੇਂਗੀ, ਥੱਕ ਜਾਇਆ ਕਰੇਂਗੀ।
ਬਾਪੂ ਜੀ, ਮੈਂ ਵੀ ਇਹੀ ਸੋਚ ਰਹੀ ਸੀ ਵੀ ਮੈਂ ਤਾਂ ਬਸ ਰਸਤੇ 'ਚ ਹੀ ਰਹਿ ਜਾਇਆ ਕਰੂੰਗੀ, ਤਾਂ ਹੀ ਮੈਂ ਇਹ ਫੈਸਲਾ ਲਿੱਤਾ ਵੀ ਆਪਾਂ ਨਾ ਉੱਥੇ ਹੀ ਜਾ ਕੇ ਇੱਕ ਕਿਰਾਏ ਦਾ ਘਰ ਲੈ ਲੈਂਦੇ ਆਂਗੇ।
ਪੁੱਤ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਰਹਿਣਾ ਕਿੰਨਾ ਔਖਾ ਗਾ। ਮੈਨੂੰ ਐਂ ਦੱਸ, ਆਹ ਜਿਹੜੀ ਮੱਝ ਰੱਖੀ ਆ, ਫਿਰ ਇਹਦਾ ਕੀ ਕਰਾਂਗੇ?
ਡੈਡੀ, ਜਾਂ ਤਾਂ ਤੁਸੀਂ ਮੱਝਾਂ ਕਿਸੇ ਨੂੰ ਸਮਾ ਦਿਓ ਜਾਂ ਫਿਰ ਵੇਚ ਦਿਓ। ਹੁਣ ਵੈਸੇ ਵੀ ਮੈਨੂੰ ਐਂ ਲੱਗਦਾ ਵੀ ਟ੍ਰੇਨਿੰਗ ਕਰਕੇ ਸ਼ਾਇਦ ਕਿਤੇ ਹੋਰ ਵੀ ਨਾ ਜਾਣਾ ਪੈ ਜੇ, ਪਟਿਆਲੇ ਤੋਂ ਵੀ ਅੱਗੇ। ਫਿਰ ਆਪਾਂ ਕੀ ਕਰਾਂਗੇ? ਹੁਣ ਆਹ ਕੋਰਸ 'ਤੇ ਇੰਨੇ ਪੈਸੇ ਲੱਗੇ ਆਗੇ, ਐਵੇਂ ਜ਼ਾਇਆ ਥੋੜ੍ਹੀ ਹੋਣ ਦੇਵਾਂਗੇ।
ਉਹ ਤਾਂ ਠੀਕ ਆ ਪੁੱਤ, ਇੰਨੀ ਵਧੀਆ ਮੱਝ ਹੈ, ਫਿਰ ਐਵੇਂ ਤਾਂ ਕਿਸੇ ਨੂੰ ਪੁੱਤ ਫੜਾਈ ਨਹੀਂ ਜਾਂਦੀ। ਜੇ ਆਪਾਂ ਉੱਥੇ ਹੀ ਰੱਖ ਲਈ, ਉੱਥੇ ਹੀ ਲੈ ਚੱਲਾਂਗੇ।
ਬਾਪੂ ਜੀ, ਹੁਣ ਉੱਥੇ ਕਿੱਥੇ ਸਾਂਭਦੇ ਫਿਰਾਂਗੇ ਉਹਨੂੰ?
ਉਹ ਪੁੱਤ ਤੂੰ ਉਦਾਸ ਨਾ ਹੋ, ਪਹਿਲਾਂ ਮੈਂ ਤੇਰੀ ਕਦੇ ਗੱਲ ਮੋੜੀ ਆ? ਤੂੰ ਐਂ ਦੱਸ ਆਪਾਂ ਕਦੋਂ ਜਾਣਾ, ਇਹਦਾ ਮੈਂ ਮੱਝ ਦਾ ਆਪੇ ਹੀਲਾ ਕਰ ਦੂੰ, ਕਿਸੇ ਨੂੰ ਦੇ ਜੂੰਗਾ।
ਡੈਡੀ, ਆਪਾਂ ਨਾ ਪਰਸੋਂ ਜਾਣਾ ਹੈਗਾ।
ਅੱਛਾ ਚਲੋ ਠੀਕ ਆ ਪੁੱਤ, ਫਿਰ ਤੂੰ ਐਂ ਕਰੀ, ਉਹ ਅਲਮਾਰੀ 'ਚ ਪੈਸੇ ਪਏ ਨੇਗੇ, ਤੂੰ ਪੈਸੇ ਲੈ ਕੇ ਕੱਪੜਾ ਲੀੜਾ ਲਿਆਉਣਾ ਉਹ ਲਿਆਈ ਤੇ ਆਪਾਂ ਚੱਲਦੇ ਆ ਪੁੱਤ ਪਰਸੋਂ ਫਿਰ।
ਨਹੀਂ ਡੈਡੀ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਨਾਲੇ ਵੈਸੇ ਵੀ ਜਦ ਆਪਾਂ ਉੱਥੇ ਜਾ ਕੇ ਰਹਾਂਗੇ, ਰਾਸ਼ਨ ਪਾਣੀ ਵੀ ਲਿਆਉਣਾ ਹੋਊਗਾ, ਉਹਦੇ ਲਈ ਸਾਂਭ ਕੇ ਰੱਖ ਲਓ ਤੁਸੀਂ।
ਉਹ ਮੇਰਾ ਸਿਆਣਾ ਪੁੱਤ, ਤੂੰ ਜਿੱਥੇ ਜਾਵੇਂਗੀ ਨਾ ਉੱਥੇ ਚਾਰ ਚੰਨ ਲਾ ਦੇਗੀ। ਸੱਚੀ ਆ ਕਹਿੰਦੇ ਨੇ ਉਹਦੇ ਕਹਾਵਤ ਹੈ ਵੀ ਔਰਤ ਦੇ ਹੱਥ ਵਿੱਚ ਹੁੰਦਾ ਘਰ ਨੂੰ ਉਜਾੜਨਾ ਤੇ ਘਰ ਨੂੰ ਵਸਾਉਣਾ। ਤੂੰ ਤਾਂ ਘਰ ਨੂੰ ਵਸਾ ਦੇਂਗੀ ਪੁੱਤ, ਉੱਥੇ ਭਾਗ ਲਾ ਦੇਂਗੀ। ਸ਼ਾਬਾਸ਼, ਠੀਕ ਆ, ਕਰ ਲਾ ਤੇ ਕੰਮ। ਵਾਹ ਧੀਏ, ਮਨ ਜਿੱਤ ਲਿਆ ਤੈਂ ਮੇਰਾ, ਜਿਉਂਦੀ ਰਹਿ।
ਮੈਨੂੰ ਲੱਗਦਾ ਇਹ ਸੱਤਾ ਯਾਰ। ਸੱਤੇ ਹੋਰ ਹੋਰ ਬਈ ਵਧੀਆ ਵਧੀਆ, ਤੂੰ ਦੱਸ।
ਉਹ ਕਿਵੇਂ ਕੁਲਦੀਪ ਸਿੰਘ ਛੋਟੇ ਵੀਰ,
ਹਾਂ ਹਾਂ, ਬਣੀ ਕੋਈ ਸਲਾਹ ਫਿਰ?
ਸਿਹਤਾਂ ਠੀਕ ਠਾਕ ਨੇ? ਚਲ ਉਹ ਨਾ ਬਾਈ, ਕੁੜੀ ਜਵਾਬ ਦੇਗੀ, ਕਹਿੰਦੀ ਵੀ ਪਹਿਲਾਂ ਪੜ੍ਹਨਾ ਮੈਂ, ਕੋਈ ਆਪਦੇ ਪੈਰਾਂ ਤੇ ਖੜੇ ਹੋ ਕੇ ਫੇਰ ਦੇਖਾਂਗੇ।
ਹਾਂ ਬਈ, ਨਿਆਣੇ ਦੀ ਮੰਨਣੀ ਪੈਂਦੀ ਆ। ਚਲ ਵਧੀਆ, ਉਹਨੂੰ ਪੜ੍ਹਾਈ ਪੂਰੀ ਕਰ ਲੈਣ ਦੇ।
ਨਾਲੇ ਇੱਕ ਖੁਸ਼ੀ ਦੀ ਗੱਲ ਹੋਰ ਦੱਸਾਂ, ਅਸੀਂ ਤਾਂ ਅੱਜ ਪਟਿਆਲੇ ਜਾ ਰਹੇ ਹਾਂਗੇ, ਉਹਦੀ ਟ੍ਰੇਨਿੰਗ ਲੱਗ ਗਈ ਪਟਿਆਲੇ, ਉਹ ਟੀਕੇ ਲਾਇਆ ਕਰੂਗੀ ਲੋਕਾਂ ਦੇ।
ਅੱਛਾ, ਆਪਣੀ ਧੀ ਰਾਣੀ ਡਾਕਟਰੀ ਦਾ ਕੋਰਸ ਕਰਦੀ ਆ।
ਹਾਂ, ਉਹਦੀ ਮਾਂ ਦਾ ਸੁਪਨਾ ਸੀਗਾ, ਕਹਿੰਦੀ ਜਦੋਂ ਮੇਰੀ ਧੀ ਵੱਡੀ ਹੋ ਗਈ ਨਾ, ਇਹਨੂੰ ਇੰਨਾ ਪੜ੍ਹਾਈ, ਇਹਨੂੰ ਡਾਕਟਰ ਬਣਾਈ। ਉਹਦਾ ਸੁਪਨਾ ਪੂਰਾ ਹੋ ਗਿਆ। ਚਲੋ ਕੁੜੀ ਵੀ ਸਿਆਣੀ ਨਿਕਲੀ, ਉਹਦਾ ਸੁਪਨਾ ਪੂਰਾ ਕਰਤੇ। ਹੁਣ ਅਸੀਂ ਪਟਿਆਲੇ ਜਾ ਰਹੇ ਹਾਂਗੇ, ਉੱਥੇ ਟ੍ਰੇਨਿੰਗ ਲੱਗ ਗਈ, ਉੱਥੇ ਰਵਾਂਗੇ। ਮੈਂ ਵੀ ਉੱਥੇ ਚੱਲਿਆ ਬਾਈ।
ਚਲੋ ਬਾਈ, ਇਹ ਤਾਂ ਵਧੀਆ ਗੱਲ ਆ ਜਿਹੜੀ ਧੀ ਆਪਣੀ ਸਿਆਣੀ ਆ, ਜਿਹੜਾ ਇੰਨਾ ਸੁਪਨਾ ਪੂਰਾ ਕਰ ਰਹੀ ਆ। ਮਾਂ-ਬਾਪ ਲਈ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕਿਹੜੀ ਆ, ਜਿਹੜਾ ਆਪਣੇ ਮਾਂ-ਬਾਪ ਦਾ ਸੁਪਨਾ ਪੂਰਾ ਕਰ ਰਹੀ ਆ।
ਹਾਂ ਬਿਲਕੁਲ ਸਿਆਣੀ ਗੱਲ ਆ, ਸਿਆਣੀ ਬਹੁਤ ਆ ਕੁੜੀ ਆਪਣੀ ਬਾਈ।
ਚਲੋ ਬਾਈ, ਵਧੀਆ ਗੱਲ ਆ ਜਿਹੜੀ ਸਿਆਣੀ ਹੈਗੀ ਉਹ।
ਹਾਂ ਬਾਕੀ ਕੋਈ ਗੱਲ ਨਹੀਂ, ਉਹਨੂੰ ਆਪਣੇ ਪੈਰਾਂ ਤੇ ਖੜੀ ਹੋਣ ਦੇ, ਟ੍ਰੇਨਿੰਗ ਲੱਗ ਜਾਣ ਦੇ, ਨੌਕਰੀ ਕਿਤੇ ਮਿਲ ਗਈ ਮੈਂ ਤੈਨੂੰ ਫੇਰ ਦੱਸੂੰਗਾ ਫਿਰ।
ਹਾਂ ਹਾਂ ਬਾਈ, ਕੋਈ ਨਾ, ਜ਼ਰੂਰ ਦੱਸ ਦੀ ਫਿਰ।
ਠੀਕ ਹੈ ਠੀਕ ਹੈ, ਕੋਈ ਚੰਗਾ ਲੱਭ ਲਈ ਫਿਰ ਕੋਈ।
ਨਾ ਨਾ, ਕੋਈ ਨਾ, ਰਿਸ਼ਤੇ ਬਥੇਰੇ ਆਪਣੇ ਕੋਲੇ, ਬਸ ਇੱਕ ਵਾਰ ਉਹਦਾ ਉਹ ਹੋ ਜਾਂਦਾ ਸੁਪਨਾ ਪੂਰਾ, ਫਿਰ ਆਪਾਂ ਰਿਸ਼ਤਿਆਂ ਦੀ ਲਾਈਨ ਲਾ ਦਾਂਗੇ।
ਬਸ ਠੀਕ ਹੈ ਠੀਕ ਹੈ, ਚਲੋ ਠੀਕ ਹੈ ਜੀ, ਫਿਰ ਅਸੀਂ ਵੀ ਲੇਟ ਹੁੰਨੇ ਆ, ਪਟਿਆਲੇ ਜਾਣਾ ਹੈਗਾ।
ਆਜਾ, ਚਾਹ ਪਾਣੀ ਕਰ ਲੈਂਦੇ ਆ।
ਬਸ ਜਿਉਂਦਾ ਰਹਿ, ਜਿਉਂਦਾ ਰਹਿ।
ਚੱਲ ਠੀਕ ਆ ਬਾਈ।
ਓਕੇ ਠੀਕ ਹੈ। ਓ ਕਰ ਲਿਆ ਪੁੱਤ ਸਾਰਾ ਸਮਾਨ ਤਿਆਰ?
ਹਾਂਜੀ ਡੈਡੀ, ਸਾਰਾ ਸਮਾਨ ਤਿਆਰ ਕਰ ਲਿਆ।
ਕੋਈ ਚੀਜ਼ ਰਹੀ ਤਾਂ ਨਹੀਂ?
ਨਹੀਂ ਨਹੀਂ, ਬਸ ਜਿਹੜੀ ਵੀ ਜ਼ਰੂਰਤ ਦੀ ਚੀਜ਼ਾਂ ਸੀ ਮੈਂ ਉਹ ਸਭ ਰੱਖ ਲਈਆਂ, ਬਾਕੀ ਟਾਈਮ ਤੇ ਦੇਖ ਲਾਂਗੇ ਜੇ ਕੁਛ ਰਹਿ ਗਿਆ।
ਗੌਰ ਨਾਲ ਪਾ ਲੈਣਾ ਸਾਰਾ ਸਮਾਨ। ਚੱਲ ਵਧੀਆ ਚੱਲ ਵਧੀਆ ਵਧੀਆ। ਉੱਪਰ ਜਿੰਦਾ ਲਾਤਾ ਸਾਰਾ?
ਹਾਂਜੀ ਡੈਡੀ, ਮੈਂ ਲਾਇਆ ਸੀ,
ਪਰਲੇ ਗੇਟ ਨੂੰ ਜਿੰਦਾ ਲਾਉਣ ਦੀ ਪੁੱਤ, ਉਧਰ ਬਾਹਰ ਹੈਗਾ।
ਲਾ ਕੇ ਆਈ ਹਾਂ ਡੈਡੀ, ਤੁਸੀਂ ਫਿਕਰ ਕਿਉਂ ਕਰਦੇ ਹੋ, ਚਾਬੀਆਂ ਨਾਲ ਇਹਦੇ 'ਚ ਪਈਆਂ ਨੇ ਇੱਕ।
ਚੱਲ ਵਧੀਆ ਵਧੀਆ, ਚੱਲ ਚੱਲ ਚੱਲ।
ਚੱਲੀਏ ਫਿਰ ਆਪਾਂ? ਤੁਸੀਂ ਰਿਕਸ਼ੇ ਵਾਲੇ ਨੂੰ ਕਹਿਤਾ ਸੀ?
ਉਹ ਮੈਂ ਕਹਿ, ਉਹ ਲੈ ਉਹ ਹਾਰਨ ਵੱਜ ਗਿਆ, ਚੱਕ ਸਮਾਨ ਫਟਾਫਟ, ਕਿਤੇ ਇਹ ਨਾ ਹੋਵੇ ਵਗ ਜੇ।
ਚਲੋ।
ਆ ਮੈਨੂੰ ਫੜਾ, ਮੈਨੂੰ ਫੜਾ ਦੇ ਆ ਜਾ। ਲੈ ਪੁੱਤ ਐਂ ਕਰ, ਜਿੰਦਾ ਚੱਕ।
ਦਾ ਪਿੰਡਾ ਪੁੱਤ, ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਗਾ, ਕਿੱਧਰ ਨੂੰ ਆਉਣਾ ਗਾ। ਓ ਹੋ ਹੋ। ਲੈ ਪੁੱਤ, ਮੈਂ ਇੱਥੋਂ ਨੂੰ ਤੁਰ ਹੁੰਦਾ, ਇੰਨੀ ਗਰਮੀ ਹੈ, ਮੈਨੂੰ ਐ ਲੱਗਦਾ ਮੈਨੂੰ ਤਾਂ ਚੱਕਰ ਆਊਗਾ। ਪਹਿਲਾਂ ਉਹ ਦੁਕਾਨ ਤੋਂ ਪਾਣੀ ਫੜ ਕੇ ਲੈ ਠੰਡਾ ਜਿਹਾ, ਫਿਰ ਚੱਲਦੇ ਆਪਾਂ।
ਡੈਡੀ, ਆਪਾਂ ਪਹਿਲਾਂ ਘਰੇ ਚੱਲਦੇ ਆਂਗੇ, ਮੈਂ ਉੱਥੇ ਜਾ ਕੇ ਤੁਹਾਨੂੰ ਨਿੰਬੂ ਪਾਣੀ ਬਣਾ ਕੇ ਪਿਲਾ ਦੂੰਗੀ।
ਉਹ ਪੁੱਤ, ਆਪਣੀ ਸਹੇਲੀ ਨੂੰ ਫੋਨ ਕਰ ਲੈ, ਛੇਤੀ ਛੇਤੀ ਘਰੇ ਚੱਲਦੇ ਆਂਗੇ, ਨਹੀਂ ਮੈਨੂੰ ਲੱਗਦਾ ਮੈਂ ਡਿੱਗ ਜੂੰਗਾ ਕਿਤੇ।
ਮੇਰੀ ਸਹੇਲੀ ਨਾਲ ਮੇਰੀ ਪੂਰੀ ਗੱਲ ਹੋ ਗਈ, ਉਹਨੇ ਮੈਨੂੰ ਦੱਸਿਆ ਸੀਗਾ ਵੀ ਜਗਤਾਰ ਸਿੰਘ ਦਾ ਘਰ ਹੈਗਾ, ਉਹ ਕਿਰਾਏ ਤੇ ਕਮਰਾ ਦਿੰਦੇ ਆਗੇ, ਉੱਥੇ ਜਾਣਾ ਹੈਗਾ ਆਪਾਂ।
ਚੱਲ ਪੁੱਤ, ਐਂ ਕਰ ਫਿਰ ਤੁਰਦੇ ਆਪਾਂ, ਚੱਲ ਘਰ ਪੁੱਛ ਲੈਣਾ ਫਿਰ ਕਿਸ ਤੋਂ।
ਅੱਗੇ ਪੁੱਛ ਲਾਂਗੇ ਜਾ ਕੇ, ਕਿਸੇ ਨੂੰ ਪਤਾ ਹੋਊਗਾ।
ਹਾਂ ਚੱਲ ਪੁੱਤ, ਚੱਲ ਚੱਲ। ਲੈ ਆ ਬੰਦੇ ਖੜੇ ਆ, ਇਹਨਾਂ ਨੂੰ ਪੁੱਛ ਲੈਣਾ ਨਾ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਉਹ ਜਗਤਾਰ ਸਿੰਘ ਹੈ, ਕਿਰਾਏ ਤੇ ਘਰ ਦਿੰਦਾ, ਉਹਦੇ ਅਸੀਂ ਘਰ ਜਾਣਾ ਬਾਈ। ਅੱਛਾ, ਇੱਧਰਲੇ ਪਾਸੇ। ਅੱਛਾ ਚਲੋ ਠੀਕ ਹੈ ਜੀ, ਧੰਨਵਾਦ। ਚਲੋ ਸ਼ੁਕਰ ਹੈ ਬੰਦੇ ਮਿਲ ਗਏ ਆਪਾਂ ਨੂੰ, ਨਹੀਂ ਔਖਾ ਹੋ ਜਾਣਾ ਸੀ ਹਨਾ।
ਡੈਡੀ।
ਦੀਪੀ, ਆਹ ਘਰ ਲੱਗਦਾ ਮੈਨੂੰ ਤਾਂ, ਆਹੀ ਦੱਸਿਆ ਸੀ ਹਨਾ। ਚੱਲ ਪੁੱਤ ਆ ਜਾ, ਦੇਖ ਕੇ ਲੰਘੀਂ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆਪਣੀ ਵੀਡੀਓ ਆ ਚੁੱਕੀ ਹੈਗੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊ। ਹੁਣੇ ਹੁਣੇ ਤੁਸੀਂ ਵੀਡੀਓ ਦੇਖੀ ਹੈਗੀ ਤੇ ਇਹਦੇ ਹੋਰ ਭਾਗ ਵੀ ਆਉਣੇ ਆ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਣਗੇ। ਹੁਣ ਅਸੀਂ ਬੋਲਦੇ ਹਾਂ ਪਿਛਲੀ ਵੀਡੀਓ ਦੇ ਪਹਿਲੇ ਕਮੈਂਟ, ਤੁਸੀਂ ਵੀ ਕਮੈਂਟ ਕਰਿਆ ਕਰੋ, ਤੁਹਾਡਾ ਨਾਮ ਵੀ ਬੋਲ ਸਕੀਏ।
ਹਰਮਨ ਮਾਨ, ਸੋਮਾ ਕੌਰ, ਨਿੱਕ ਪਰਮਰ, ਭੋਲਾ ਸਿੰਘ, ਜਸਮੀਨ, ਯਾਦਵਿੰਦਰ ਸਿੰਘ, ਖੁਸ਼ਬੂ, ਬੱਬਲ, ਰਾਜਵਿੰਦਰ ਖੇਤਲਾ, ਗਗਨਦੀਪ ਕੌਰ, ਹਰਵਿੰਦਰ ਵੜੈਚ, ਜਗਾਣਾ, ਲਖਵਿੰਦਰ ਸਿੰਘ।
ਇਹ ਸੀ ਪਿਛਲੀ ਵੀਡੀਓ ਦੇ ਕਮੈਂਟ। ਤੁਸੀਂ ਵੀ ਜਲਦੀ ਤੋਂ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਮ ਵੀ ਬੋਲ ਸਕੀਏ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਘੰਟੀ ਦਾ ਬਟਨ ਵੀ ਦਬਾ ਦਿਓ।
Thank you so much.
Thank you.